ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਦੇਖੋ ਜੀ, ਆਪਾਂ ਇਹ ਘੇਰੇ ਦਾ ਡਿਜ਼ਾਈਨ ਤਿਆਰ ਕਰ ਲਿਆ ਤੇ ਬਹੁਤ ਹੀ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਦੇਖੋ, ਇੱਕ ਫੁੱਲ ਰਹਿੰਦਾ ਹੈ ਬਣਾਉਣਾ, ਦੱਸਦੇ ਹਾਂ ਅੱਜ ਤੁਹਾਨੂੰ। ਪਹਿਲਾਂ ਆਪਾਂ ਪੱਤੀ ਬਣਾਉਣੀ ਦੱਸੀ ਸੀਗੀ, ਹੁਣ ਆਪਾਂ ਇਹ ਫੁੱਲ ਬਣਾਉਣਾ ਦੱਸਦੇ ਹਾਂ। ਦੇਖੋ, ਆਹ ਵਾਲੀ ਗੁੱਟੀ ਲਈ ਆਪਾਂ, ਤੇ ਤੁਸੀਂ ਵੀ ਆਪਣੇ ਘਰ ਵਿੱਚ ਸੂਟ ਤਿਆਰ ਕਰ ਸਕਦੇ ਹੋ। ਦੇਖੋ, ਬਹੁਤ ਸੋਹਣਾ ਲੱਗਦਾ ਸੂਟ। ਇੰਨਾ ਆਪਾਂ ਟਾਈ ਐਂਡ ਡਾਈ ਕੀਤਾ, ਇਹਦੀ ਵੀਡੀਓ ਆਪਾਂ ਪਾਈ ਹੋਈ ਆ। ਇਹ ਵੀ ਕਲਰ ਇਹ ਜਿਹੜੇ ਆਪਾਂ ਪੇਂਟ ਕਰਦੇ ਉਹਦੇ ਨਾਲ ਹੀ ਕੀਤਾ ਆਪਾਂ। ਜਿੱਥੋਂ ਤੱਕ ਆਪਣੇ ਚਾਕ ਹੁੰਦੇ ਉੱਥੋਂ ਤੱਕ ਆਪਾਂ ਇਹਨੂੰ ਟਾਈ ਐਂਡ ਡਾਈ ਕੀਤਾ ਸੂਟ ਨੂੰ, ਕਮੀਜ਼ ਨੂੰ ਸਲਵਾਰ ਦੇ ਨਾਲ ਮਿਲਾਇਆ। ਤੇ ਦੇਖੋ, ਹੁਣ ਆਪਾਂ ਇੰਨਾ ਕੁ ਡਿਜ਼ਾਈਨ ਇਹ ਤਾਂ ਥੱਲੇ ਕਰ ਲਿਆ ਘੇਰੇ ਤੇ। ਚਲੋ ਹੁਣ ਤੁਹਾਨੂੰ ਇਹ ਫੁੱਲ ਬਣਾਉਣਾ ਦੱਸਦੇ ਹਾਂ ਆਪਾਂ। ਸੂਈ 'ਚ ਆਪਾਂ ਧਾਗਾ ਪਾ ਲਿਆ, ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਂਦੇ, ਸਫਾਈ ਦਿਖਾਉਂਦੇ। ਨੀਚੇ ਤੋਂ ਉੱਪਰਲਾ ਪਾਸਾ ਸਿੱਧਾ ਤੇ ਆ ਪੁੱਠਾ ਪਾਸਾ ਦੇਖੋ, ਸਫਾਈ ਦੇਖੋ ਤੁਸੀਂ ਕਿਹੜਾ ਕਢਾਈ ਦੀ। ਦੇਖੋ ਦੇਖੋ ਇੰਨਾ ਕੁ ਛੱਡ ਕੇ ਨਾ ਆਪਾਂ ਇੰਨਾ ਕੁ ਤੇ ਫਿਰ ਆਪਾਂ ਵਿਚਾਲੇ ਫਿਰ ਆਪਣਾ ਸਹੀ ਆ ਜਾਂਦਾ, ਨਹੀਂ ਤਾਂ ਆਹ ਦੇਖੋ ਫਿਰ ਫੁੱਲ ਇੱਥੋਂ ਸਹੀ ਆ ਜਾਂਦਾ ਕਲਾਈ। ਤੁਸੀਂ ਇਹ ਤੋਂ ਵੱਧ ਵੀ ਛੱਡ ਸਕਦੇ ਹੋ, ਮੈਂ ਘੱਟ ਹੀ ਛੱਡਿਆ। ਮੈਂ ਇੱਕੋ ਹੀ ਬਣਾਇਆ, ਜਿਵੇਂ ਮੋਤੀ ਲੱਗਿਆ ਹੁੰਦਾ ਵੀ ਆਪਾਂ ਗੰਢ ਤੋਂ ਹੀ ਬਣਾਇਆ। ਇਸ ਤਰ੍ਹਾਂ ਤੁਸੀਂ ਸੂਈ ਕੱਢਣੀ ਹੈ, ਜਿੱਥੋਂ ਆਪਾਂ ਸੂਈ ਕੱਢੀ ਉੱਥੋਂ ਹੀ ਆਪਾਂ ਸੂਈ ਫਿਰ ਪਾਉਣੀ ਹੈ। ਤੇ ਇੱਧਰ ਨੂੰ ਦੇਖੋ ਇਸ ਤਰ੍ਹਾਂ, ਤੇ ਇੱਥੋਂ ਆਪਾਂ ਨੀਚੇ ਲੈ ਜਾਣੀ, ਬਾਹਰਲੇ ਪਾਸੇ ਨੂੰ ਜਾਣੀ ਹੈ। ਦੇਖੋ, ਹੁਣ ਆਪਾਂ ਇਸ ਪਾਸੇ ਦੇਖੋ, ਇਸ ਪਾਸੇ ਸੂਈ ਕੱਢਣੀ ਇਹਦੀ ਸੇਧ ਨੂੰ। ਫਿਰ ਆਪਾਂ ਜਿੱਥੋਂ ਸੂਈ ਕੱਢੀ ਉੱਥੇ ਹੀ ਪਾ ਕੇ ਸੂਈ ਦੁਬਾਰਾ ਪਾਉਣੀ ਹੈ। ਤੇ ਇਸ ਇਸ ਲੋਟ ਆਹਮਣਾ ਸਾਹਮਣਾ ਕੱਢ ਲਏ। ਫਿਰ ਸੂਈ ਆਪਾਂ ਬਾਹਰ ਦੀ ਦੇਖੋ, ਬਾਹਰ ਦੀ ਥੱਲੇ ਲਿਜਾਣੀ ਹੈ। ਹੁਣ ਆਪਾਂ ਇੱਥੇ ਕੱਢਣੀ ਹੈ ਇਸ ਪਾਸੇ। ਚਾਰ ਆਪਾਂ ਬਣਾ ਲੈਣੇ ਆ। ਦੇਖੋ ਚਾਰੇ ਫਿਰ ਸਹੀ ਫੁੱਲ ਆਉਂਦਾ। ਇਹਦੇ ਜੇ ਚਾਰ ਡੱਬੇ ਬਣਾ ਲੈਣੇ ਆਪਾਂ। ਦੇਖੋ ਐਂ ਸੂਈ ਦੇ ਉੱਤੋਂ ਦੀ। ਹੁਣ ਆਪਾਂ ਇਹਨੂੰ ਸਾਹਮਣੇ ਇਹਦੇ ਇੱਧਰ ਕੱਢਣਾ। ਕਿਸੇ ਵੀ ਭੈਣ ਨੇ ਸੂਟ ਆਰਡਰ ਕਰਨਾ ਹੋਵੇ, ਆਪਾਂ ਨੂੰ ਆਰਡਰ ਕਰ ਸਕਦੀ WhatsApp 'ਤੇ। ਸਿੰਧੀ ਬੂਟੀ ਦਾ, ਨੈਡਲ ਨੀਡਲ ਵਰਕ ਦਾ, ਪੇਂਟ ਦਾ, ਮਸ਼ੀਨ ਵਰਕ ਦਾ। ਕਿਸੇ ਭੈਣ ਨੂੰ ਚਾਹੀਦਾ ਹੋਵੇ ਤਾਂ ਆਪਾਂ ਤੋਂ ਤਿਆਰ ਕਰਵਾ ਸਕਦੇ ਸੂਟ। ਫੁਲਕਾਰੀਆਂ ਵੀ ਆਪਾਂ ਤੋਂ ਤਿਆਰ ਕਰਵਾ ਸਕਦੇ ਹਾਂ। ਅੱਗੇ ਵਿਆਹਾਂ ਦਾ ਸੀਜ਼ਨ ਆਊਗਾ, ਫੁਲਕਾਰੀਆਂ ਤਿਆਰ ਕਰਵਾਉਣੀਆਂ ਤਾਂ ਆਪਾਂ ਨੂੰ ਹੁਣ ਆਰਡਰ ਕਰੋ। ਆਪਾਂ ਘਰ ਤੋਂ ਹੀ ਕੰਮ ਕਰਦੇ ਹਾਂ। ਮੇਰਾ ਨਾਮ ਪਰਮਿੰਦਰ ਕੌਰ, ਪਿੰਡ ਬੱਲੂਆਣਾ। ਹੁਣ ਆਪਾਂ ਇੱਥੋਂ ਸੂਈ ਕੱਢਣੀ ਹੈ, ਦੇਖੋ। ਇਹਨਾਂ ਦੇ ਵਿਚਾਲੇ ਕੱਢਣੀ ਆ ਸੂਈ ਆਪਾਂ।
ਬਣਾਉਣਾ ਬਹੁਤ ਸੌਖਾ, ਤੁਸੀਂ ਆਪਣੇ ਘਰ ਵਿੱਚ ਹੀ ਐਂ ਸਿੰਪਲ ਸੂਟ ਤਿਆਰ ਕਰ ਸਕਦੇ ਹੋ। ਪਹਿਲਾਂ ਜੇ ਨਹੀਂ ਆਉਂਦਾ ਤੁਹਾਨੂੰ, ਅਣਜਾਣ ਹੈ ਤਾਂ ਦੇਖੋ ਇਸ ਤਰ੍ਹਾਂ। ਭਾਵੇਂ ਤਾਂ ਹੁਣ ਤੁਸੀਂ ਇਹ ਚਾਰਾਂ 'ਚ ਪਾ ਲਓ, ਇੱਕ ਇਹ 'ਚ ਪਾ ਲਓ, ਇੱਕ ਇਹ 'ਚ, ਭਾਵੇਂ ਤੁਸੀਂ ਇੱਥੋਂ ਹੁਣ ਭਰਨ ਲੱਗ ਜਾਓ ਇਹਨੂੰ, ਠੀਕ ਹੈ ਜੀ। ਤੁਹਾਨੂੰ ਇੱਕ ਭਰ ਕੇ ਦਿਖਾ ਦਿੰਦੇ ਹਾਂ, ਫਿਰ ਵੀਡੀਓ ਬੜੀ ਲੰਮੀ ਹੋ ਜਾਊਗੀ। ਦੂਜੇ ਤੋਂ ਉਵੇਂ ਹੀ ਭਰੇ ਜਾਣਗੇ ਜਿਵੇਂ ਇੱਕ ਭਰੇ ਜਾਊ। ਦੇਖੋ ਹੁਣ ਸੂਈ ਇੱਥੇ ਇਹਨੂੰ ਭਰਨਾ ਮੇਰਾ। ਕਈ ਵਾਰੀ ਤਾਂ ਮੈਂ ਚਾਰਾਂ ਚਾਰਾਂ 'ਚ ਇੱਕ ਇੱਕ ਪਾ ਲੈਂਦੀ, ਜਿਵੇਂ ਇੱਕ ਇਹ 'ਚ ਪਾ ਲਿਆ, ਇਹ 'ਚ, ਫੇਰ ਦੁਬਾਰੇ ਭਰਨ ਲੱਗਦੀ। ਕਈ ਵਾਰ ਮੈਂ ਐਂ ਭਰਨ ਲੱਗ ਜਾਂਦੀ ਹਾਂ ਵੀ ਇੱਕ ਕਰਨਾ ਆਪਣਾ ਭਰ ਜਾਊਗਾ। ਦੇਖੋ ਜੇ ਸੂਈ ਐਂ ਵੀ ਨਾ ਨਿਕਲੇ, ਪਹਿਲਾਂ ਥੱਲੇ ਲੈ ਜਾਓ ਸੂਈ। ਦੇਖੋ ਧਾਗਾ ਹਮੇਸ਼ਾ ਸੂਈ ਦੇ ਮੂਹਰ ਦੀ ਤੁਸੀਂ ਇਸ ਤਰ੍ਹਾਂ ਕਰਨਾ। ਦੇਖੋ ਆਪਣੇ ਥੱਲਿਓਂ ਵੀ ਪੂਰੀ ਸਫਾਈ ਆਉਂਦੀ ਹੈ। ਹੁਣ ਫਿਰ ਆਪਾਂ ਇੱਥੇ ਹੀ ਕੱਢਣੀ ਹੈ ਸੂਈ। ਸਾਡਾ ਦੱਸਣ ਦਾ ਤਰੀਕਾ ਅਤੇ ਵੀਡੀਓ ਵਧੀਆ ਲੱਗਦੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਦੇਖੋ ਐਂ ਕੱਢ ਲਓ ਜੇ ਤਾਂ ਤਾਂ ਐਂ ਨਹੀਂ ਉਹ ਹੁੰਦਾ। ਹੁਣ ਆਪਾਂ ਇਹ 'ਚ ਪਾ ਲੈਣੇ ਦੋ। ਇਹਨੂੰ ਧਾਗੇ ਨਾਲ ਐਂ ਕਰ ਲਓ।
ਦੇਖੋ ਜੀ, ਆਪਾਂ ਇੱਧਰ ਲੈ ਗਏ। ਇਹ ਆਪਣੇ ਇੱਧਰ ਇੱਕ ਪਿਆ ਤੇ ਇੱਧਰ ਦੋ ਪਏ ਆਪਣੇ। ਤੇ ਹੁਣ ਆਪਾਂ ਆਹ ਭਰਨ ਲੱਗਣਾ। ਇਹਨੂੰ ਵੀ ਤੁਸੀਂ ਇਸੇ ਤਰ੍ਹਾਂ ਹੀ ਪਹਿਲਾਂ ਇੱਥੇ ਇਸ ਤਰ੍ਹਾਂ ਇਸ ਤਰ੍ਹਾਂ ਤੁਸੀਂ ਇਹਨੂੰ ਭਰ ਲਓ ਐਂ। ਇਸੇ ਤਰ੍ਹਾਂ ਤੁਸੀਂ ਇਹ ਫੁੱਲ ਬਣਾਉਣਾ ਹੈ। ਛੋਟਾ ਵੱਡਾ ਆਪਦੀ ਮਰਜ਼ੀ ਨਾਲ ਤੁਸੀਂ ਬਣਾ ਸਕਦੇ ਹੋ ਇਹਨੂੰ। ਪਹਿਲਾਂ ਥੱਲੇ ਕੱਢ ਲਓ ਸੂਈ, ਫਿਰ ਇੱਥੇ ਅੱਗੇ ਕੱਢ ਲਓ। ਐਂ ਭਰਦੇ ਜਾਓ, ਸਾਰਾ ਭਰ ਜੂਗਾ। ਇਹ ਆਪਾਂ ਭਰ ਲੈਂਦੇ ਹਾਂ, ਇਸੇ ਤਰ੍ਹਾਂ ਹੀ ਭਰਨਾ ਆਪਾਂ, ਇਹ ਭਰ ਲੈਂਦੇ ਹਾਂ। ਦੇਖੋ ਜੀ, ਫੁੱਲ ਆਪਾਂ ਬਣਾ ਲਿਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ, ਆਹ ਮਣਕਾ ਜਿਹਾ ਬਣਾਉਂਦੇ ਹਾਂ। ਹੁਣ ਤੁਸੀਂ ਸੂਈ ਦੇ ਉੱਤੇ ਇੱਕ, ਦੋ, ਤਿੰਨ, ਚਾਰ, ਪੰਜ, ਛੇ ਵਾਰੀ ਵਲੇਟ ਲੈਣਾ ਅਤੇ ਫਿਰ ਤੁਸੀਂ ਸੂਈ ਉੱਥੋਂ ਦੀ ਕੱਢ ਲੈਣੀ ਹੈ। ਦੇਖੋ, ਦੇਖੋ ਮਣਕਾ ਬਣ ਗਿਆ। ਤੁਸੀਂ ਕੋਈ ਵੀ ਡਿਜ਼ਾਈਨ ਦਾ ਸੂਟ ਤਿਆਰ ਕਰਵਾਉਣਾ ਹੋਵੇ, ਕੋਈ ਵੀ ਡਿਜ਼ਾਈਨ ਸਾਥੋਂ ਨੀਡਲ ਵਰਕ ਦਾ ਕਰਵਾ ਸਕਦੇ ਹੋ। ਥੱਲੇ ਤੁਸੀਂ ਇਸ ਤਰ੍ਹਾਂ ਇਹਨੂੰ ਗੰਢ ਦੇ ਦਿਓ। ਛਿੰਦੀ ਬੂਟੀ, ਨੀਡਲ ਵਰਕ ਦਾ ਕੋਈ ਵੀ ਡਿਜ਼ਾਈਨ ਜਿਹੜਾ ਵੀ ਤੁਹਾਨੂੰ ਪਸੰਦ ਹੋਵੇ। ਅਤੇ ਹੁਣ ਤੁਸੀਂ ਇਹਦੇ ਵਿੱਚ ਦੀ ਐਂ ਐਂ ਤੁਸੀਂ ਕੱਢ ਦਿਓ ਅਤੇ ਇਹਨੂੰ ਕੱਟ ਦਿਓ ਧਾਗੇ ਨੂੰ ਇਸ ਤਰ੍ਹਾਂ। ਆਪਣਾ ਘੇਰੇ ਦਾ ਡਿਜ਼ਾਈਨ ਹੋ ਗਿਆ ਅਤੇ ਹੁਣ ਆਪਣੀਆਂ ਬਾਹਾਂ ਰਹਿ ਗਈਆਂ ਅਤੇ ਉਹ ਬਾਹਾਂ ਦਾ ਆਪਾਂ ਕਰਕੇ ਅਤੇ ਫਿਰ ਤੁਹਾਨੂੰ ਸੂਟ ਦਿਖਾਵਾਂਗੇ ਕਿਵੇਂ ਦਾ ਬਣਦਾ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।